ਗੁੱਜਰ ਹੈ।
ਹਾਂ, ਸਿੰਘ ਵੇਖ ਲਓ।
ਹੈਂ।
ਆ ਬਚਦੀ ਆ।
ਇਹ ਕਹਿੰਦੇ ਨੇ ਜੀ ਇਦਾਂ ਵਾ ਤੇ ਆਹ ਕੰਮ ਇਹਨਾਂ ਦਾ ਹੋਣ ਡਿਆ ਜੀ।
ਆਇਆ ਭੱਜ ਕੇ ਜਲਦੀ ਆਇਆ ਤੂੰ ਵੀ।
ਇੱਧਰ ਦੇਖ ਲਓ ਇਹਨਾਂ ਦੇ ਕੰਮ, ਤੇ ਇੱਕ ਬੰਦਾ ਇਹਨਾਂ ਦਾ ਉਹ ਵੇਖੋ।
ਹਾਂ।
ਹੈਂ, ਇਹ ਘਿਓ ਵੇਚਦੇ ਆ, ਵਿੱਚ ਸਰਫ ਪਾਈ, ਪਤਾ ਨਹੀਂ ਕੀ ਕੁਝ ਪਾਉਂਦੇ ਨੇ।
ਫੈਟ ਵਧਾਉਂਦੇ, ਫੈਟ।
ਫੈਟ ਵਧ- ਵਧਾਉਣ ਵਾਸਤੇ।
ਆਹ ਫੈਟ ਵਧਾਉਣ ਵਾਲਾ ਕੰਮ ਕਰਦੇ।
ਦੇਖ ਲਓ ਜੀ, ਆਹ ਕੰਮ ਹੋਣ ਡਿਆ।
ਹਾਂ ਹਾਂ ਆਵੇ ਆਵੇ ਇਹਨੇ ਬੈਟ ਵਧਾਈ।
ਆਹ ਵੇਖ ਲਓ, ਆਹ ਵੇਖ ਲਓ ਦੁੱਧ।
ਆਵੇ ਆਵੇ ਆ ਫੈਟ ਵਧਾਈ।
ਆਹ ਕੰਮ ਇਹਨਾਂ ਦਾ।
ਹਾਂ ਨਾਲ।
ਠੀਕ ਹੈ ਜੀ, ਆਹ ਬੰਦਾ ਵੇਖ ਲਓ। ਚਲੋ।
ਇਹ ਤੁਹਾਡੇ ਫੁੱਟ ਗਏ ਹੈ ਇਹ ਕਿਸੇ ਨੇ ਆ।
ਆ
ਮੈਂ ਤੁਹਾਨੂੰ ਦਿਖਾਉਂਦਾ ਇੱਕ ਮਿੰਟ। ਤੂੰ ਬਣਾਈ ਆ, ਬਣਾਈ ਆ। ਹਾਂ, ਇਹਦੀ ਨਾਲ ਹੀ ਨਾਲ ਹੀ ਕਰ ਇਹਦਾ ਵੀ। ਆਵੇ ਆਹ ਕੀ ਹੋਵੇ, ਆ ਕੀ ਹੋਵੇ।
ਆਹ ਦੇਖੋ ਜੀ, ਘਿਓ ਬਣਾਇਆ ਇਹਨਾਂ ਨੇ
ਹਾਂ, ਰਿਫਾਈਂਡ ਪਾ ਕੇ, ਹਾਂ, ਈਜੀ ਪਾਊਡਰ ਵਿੱਚ ਪਾਇਆ ਈਜੀ ਨਾਲ।
ਰਿਫਾਈਂਡ ਪਾ ਕੇ ਵਿੱਚ, ਤੇ ਵਿੱਚ ਈਜੀ ਪਾਊਡਰ ਪਾਇਆ ਹੈ। ਆਪਣੇ ਬੱਚੇ ਬਚਾਓ। ਇਹ ਗੁੱਜਰ ਸਿੰਘ ਹੈ ਜੀ, ਆ ਗੁੱਜਰ ਸਿੰਘ, ਸੋਰੀ ਮੇਰੇ ਮੂੰਹ ਚ ਨਿਕਲ ਗਿਆ, ਗੁੱਜਰ ਹੈ।
ਹਾਂ, ਸਿੰਘ ਵੇਖ ਲਓ।
ਹੈਂ।
ਆ ਬਚਦੀ ਆ।
ਇਹ ਕਹਿੰਦੇ ਨੇ ਜੀ ਇਦਾਂ ਵਾ ਤੇ ਆਹ ਕੰਮ ਇਹਨਾਂ ਦਾ ਹੋਣ ਡਿਆ ਜੀ।
ਆਇਆ ਭੱਜ ਕੇ ਜਲਦੀ ਆਇਆ ਤੂੰ ਵੀ।
ਇੱਧਰ ਦੇਖ ਲਓ ਇਹਨਾਂ ਦੇ ਕੰਮ।